ਇਹਨਾਂ ਨੇ ਟੈਕਨੀਕਲੀ ਟੈਕਨੀਕਲ ਸਪੋਰਟ ਨਾਲ ਉਹ ਜਿਹੜਾ ਹੈਗਾ ਥ੍ਰੈਟ ਕਾਲ ਹੈ, ਉਹਨੂੰ ਸੋਲਵ ਕਰ ਲਿਆ ਹੈਗਾ। ਉਹਦੇ 'ਚ ਇੱਕ ਬੰਦਾ ਹੈਗਾ ਮੱਖਣ ਸਿੰਘ, ਉਹ ਅਰੈਸਟ ਕਰ ਲਿਆ ਹੈਗਾ। ਜਿਹੜਾ ਬੰਦਾ ਮੇਨ ਅਕਿਊਜ਼ਡ ਹੈ, ਫੋਨ ਕਰਦਾ ਹੈਗਾ, ਉਹ ਬੇਸਿਕਲੀ ਯੂਕੇ ਬੇਸਡ ਜਿਹੜਾ ਬੰਦਾ ਹੈ, ਅ, ਉਹਦਾ ਨਾਮ ਹੈ ਅਮਨਜੋਤ ਸਿੰਘ। ਦੇਖੋ, ਅੱਜ ਇਹ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਤੁਸੀਂ ਦੇਖ ਰਹੇ ਹੋਗੇ ਕਿ ਅੱਜ ਕੱਲ੍ਹ ਜਿਹੜਾ ਪੰਜਾਬ 'ਚ ਇੱਕ ਨਵਾਂ ਟ੍ਰੈਂਡ ਚੱਲ ਪਿਆ ਹੈਗਾ ਕਿ ਰੈਂਡਮ ਨੰਬਰ ਤੇ ਕੋਈ ਵੀ ਫੋਨ ਕਰ ਦਿੰਦਾ ਹੈਗਾ ਫਲਾਣੇ ਗੈਂਗਸਟਰ ਨਾਲ ਅ, ਜਿਹੜਾ ਹੈਗਾ।
ਜਲੰਧਰ ਪੁਲਿਸ ਨੇ ਇੱਕ ਅਜਿਹੇ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਹੈ, ਜਿਸ ਦੇ ਵੱਲੋਂ ਖੁਦ ਨੂੰ ਗੈਂਗਸਟਰ ਲੰਡਾ ਹਰੀਕੇ ਦੱਸ ਕੇ ਲੋਕਾਂ ਕੋਲੋਂ ਫਿਰੌਤੀ ਮੰਗੀ ਜਾਂਦੀ ਸੀ। ਉਧਰ ਇੱਕ ਵਪਾਰੀ ਦੀ ਸ਼ਿਕਾਇਤ ਦੇ ਆਧਾਰ ਤੇ ਜਲੰਧਰ ਪੁਲਿਸ ਨੇ ਕਾਬੂ ਕੀਤਾ ਹੈ। ਦੱਸ ਦਈਏ ਕਿ ਚਾਰ ਫਰਵਰੀ ਨੂੰ ਵਸੂਲੀ ਮਾਮਲੇ ਦੇ ਵਿੱਚ ਕਾਲ ਕੀਤੀ ਗਈ ਸੀ ਅਤੇ ਦੋ ਕਰੋੜ ਦੀ ਫਿਰੌਤੀ ਮੰਗੀ ਗਈ ਸੀ, ਜਿਸ ਤੋਂ ਬਾਅਦ ਪੁਲਿਸ ਨੇ ਟਰੈਪ ਲਗਾ ਕੇ ਇਹਨਾਂ ਨੂੰ ਕਾਬੂ ਕੀਤਾ ਹੈ। ਉਧਰ ਇਸ ਬਾਬਤ ਜਾਣਕਾਰੀ ਸਾਂਝੀ ਕਰਦੇ ਹੋਏ ਆਈਪੀਐਸ ਏ ਰਿਪੀਟ ਇਸ ਬਾਬਤ ਜਾਣਕਾਰੀ ਸਾਂਝੀ ਕਰਦੇ ਹੋਏ ਏਡੀਸੀਪੀ ਟੂ ਨੇ ਕਿਹਾ ਕਿ ਉਹਨਾਂ ਨੂੰ ਜਾਣਕਾਰੀ ਮਿਲੀ ਸੀ, ਜਿਸ ਦੇ ਚੱਲਦਿਆਂ ਉਹਨਾਂ ਨੇ ਟਰੈਪ ਲਗਾ ਕੇ ਇਹਨਾਂ ਨੂੰ ਕਾਬੂ ਕੀਤਾ ਹੈ।
ਅੱਜ ਸਰ, ਅੱਜ ਦੀ ਜੋ ਪ੍ਰੈਸ ਕਾਨਫਰੰਸ ਹੈ, ਉਸ ਦੇ ਬਾਰੇ।
ਜਲੰਧਰ ਪੁਲਿਸ ਨੇ ਇੱਕ ਥ੍ਰੈਟ ਕੇਸ ਦਾ ਕੇਸ ਹੈ, ਉਹ ਸੋਲਵ ਕੀਤਾ ਹੈਗਾ। ਕੁਝ ਦਿਨ ਪਹਿਲਾਂ ਇੱਕ ਬਿਜ਼ਨਸਮੈਨ ਨੂੰ ਥ੍ਰੈਟ ਆਈ ਆ ਸੀਗੀ ਲੰਡਾ ਹਰੀਕੇ ਦੇ ਨਾਮ ਦੀ, ਦੋ ਕਰੋੜ ਦੀ, ਜਿਹਦੇ ਚ ਐਕਸਟੋਰਸ਼ਨ ਮੰਗੀ ਗਈ ਸੀ। ਇਸੀ ਕੇਸ ਦੇ ਵਿੱਚ ਅਸੀਂ ਇੱਕ ਪਰਚਾ ਦਰਜ ਕੀਤਾ ਸੀ, ਉਹ ਤਿੰਨ ਸੌ ਛਿਆਸੀ ਪੰਜ ਸੌ ਛੇ ਦੇ ਤਹਿਤ ਪੀਐਸ ਸਦਰ ਚ ਪਰਚਾ ਦਰਜ ਹੋਇਆ ਸੀ। ਅ, ਜਿਹੜੇ ਏਸੀਪੀ ਕੈਂਟ ਸਾਹਿਬ ਹੈਗੇ, ਐਸਐਚਓ ਕੈਂਟ ਸਾਹਿਬ ਹੈ, ਇਹਨਾਂ ਦੀ ਟੀਮ ਨੇ ਬਹੁਤ ਹੀ ਚੰਗਾ ਕੰਮ ਕੀਤਾ ਹੈਗਾ। ਇਹਨਾਂ ਨੇ ਟੈਕਨੀਕਲੀ ਟੈਕਨੀਕਲ ਸਪੋਰਟ ਨਾਲ ਉਹ ਜਿਹੜਾ ਹੈਗਾ ਥ੍ਰੈਟ ਕਾਲ ਹੈ, ਉਹਨੂੰ ਸੋਲਵ ਕਰ ਲਿਆ ਹੈਗਾ। ਉਹਦੇ 'ਚ ਇੱਕ ਬੰਦਾ ਹੈਗਾ ਮੱਖਣ ਸਿੰਘ, ਉਹ ਅਰੈਸਟ ਕਰ ਲਿਆ ਹੈਗਾ। ਜਿਹੜਾ ਬੰਦਾ ਮੇਨ ਅਕਿਊਜ਼ਡ ਹੈ, ਫੋਨ ਕਰਦਾ ਹੈਗਾ, ਉਹ ਬੇਸਿਕਲੀ ਯੂਕੇ ਬੇਸਡ ਜਿਹੜਾ ਬੰਦਾ ਹੈ, ਅ, ਉਹਦਾ ਨਾਮ ਹੈ ਅਮਨਜੋਤ ਸਿੰਘ। ਉਹ ਯੂਕੇ ਬੇਸਡ ਹੈਗਾ ਐਂਡ ਯੂਕੇ ਤੋਂ ਕਾਲ ਕਰਦਾ ਹੈਗਾ। ਜਾਂ ਜਿਹੜਾ ਮੱਖਣ ਸਿੰਘ ਹੈ, ਅ, ਇਹਨੂੰ ਅਰੈਸਟ ਕਰਕੇ ਅਸੀਂ ਜਿਹੜਾ ਇਹਦੇ ਪੁੱਛਗਿੱਛ ਕਰਕੇ ਇਹਨੂੰ ਜੇਲ੍ਹ ਜਿਹੜਾ ਹੈਗਾ ਭੇਜ ਗਿਆ ਹੈਗਾ। ਬਾਕੀ ਇਹਦੇ ਫਾਈਨੈਂਸ਼ੀਅਲ ਟ੍ਰਾਂਜੈਕਸ਼ਨ ਕੀ ਹੈਗੇ, ਇਹਨੇ ਉਹ ਕੀ ਕਾਲਾਂ ਕੀਤੀਆਂ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ।
ਸਰ, ਇਹਨੇ ਕਿਉਂ ਫਰੋਡ, ਇਹ ਕਿਹੜੀ ਫਰੋਡ ਦੋ ਕਰੋੜ ਦੀ ਮੰਗੀ? ਕੀ ਇਹ ਜਾਣਦਾ ਸੀ ਉਹਨਾਂ ਨੂੰ?
ਦੇਖੋ ਜੀ, ਇਹ ਤੋਂ ਇਨਵੈਸਟੀਗੇਸ਼ਨ ਹੈ, ਹਲੇ ਤੱਕ ਤਾਂ ਸਾਹਮਣੇ ਨਹੀਂ ਆਇਆ। ਹਲੇ ਤੱਕ ਤਾਂ ਸਾਹਮਣੇ ਆਇਆ ਕਿ ਜਿਹੜਾ ਬੰਦਾ ਹੈ, ਜਿਹੜਾ ਜਿਹਨੇ ਕਾਲ ਕੀਤੀ ਹੈ, ਜਿਹੜੇ ਇਹਨਾਂ ਨੂੰ ਜਾਣਦਾ ਨਹੀਂ ਸੀ।
ਜੀ।
ਜੀ।
ਇਹਦੇ ਕੋਲ ਨੰਬਰ ਕਿੱਥੋਂ ਆਇਆ, ਬਾਹਰ ਦਾ ਨੰਬਰ?
ਦੇਖੋ, ਅੱਜ ਇਹ ਵੀ ਇਨਵੈਸਟੀਗੇਸ਼ਨ ਦਾ ਪਾਰਟ ਹੈ। ਤੁਸੀਂ ਦੇਖ ਰਹੇ ਹੋਗੇ ਕਿ ਅੱਜ ਕੱਲ੍ਹ ਜਿਹੜਾ ਪੰਜਾਬ 'ਚ ਇੱਕ ਨਵਾਂ ਟ੍ਰੈਂਡ ਚੱਲ ਪਿਆ ਹੈਗਾ ਕਿ ਰੈਂਡਮ ਨੰਬਰ ਤੇ ਕੋਈ ਵੀ ਫੋਨ ਕਰ ਦਿੰਦਾ ਹੈਗਾ ਫਲਾਣੇ ਗੈਂਗਸਟਰ ਨਾਲ ਅ, ਜਿਹੜਾ ਹੈਗਾ। ਅ, ਇੱਕ ਹੀ ਹਿਸਾਬ ਨਾਲ ਬੇਸਿਕਲੀ ਜਿਹੜਾ ਹੈਗਾ ਇੱਕ ਟ੍ਰੈਂਡ ਚੱਲ ਪਿਆ ਹੈਗਾ। ਤੁਸੀਂ ਦੇਖਿਆ ਹੋਊਗਾ, ਪਹਿਲਾਂ ਵੀ ਬੰਦੇ ਅਰੈਸਟ ਕੀਤੇ ਗਏ ਸੀ ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਅ, ਸੀ ਇਸ ਤਰੀਕੇ। ਤੋ ਕਾਈਂਡਲੀ ਮੇਰੀ ਵੀ ਇਹ ਬੇਨਤੀ ਹੈਗੀ ਕਿ ਇਸ ਅਗਰ ਇਸ ਤਰੀਕੇ ਦੀ ਕਾਲਾਂ ਕੋਈ ਅ, ਆਂਦੀ ਹੈਗੀ ਕਿਨੂੰ ਵੀ, ਤੋ ਕਾਈਂਡਲੀ ਉਹਨੂੰ ਘਬਰਾ ਘਬਰਾਈਏ ਨਾ, ਸਾਨੂੰ ਪੁਲਿਸ ਨੂੰ ਇਨਫੋਰਮ ਕਰੀਏ, ਅਸੀਂ ਉਹਨੂੰ ਪ੍ਰੋਪਰ ਤਰੀਕੇ ਨਾਲ ਜਿਹੜਾ ਹੈਗਾ।
ਅਮਨਜੋਤ ਮੱਖਣ ਸਿੰਘ ਲਿੰਕ 'ਚ ਕਿੱਦਾਂ ਆਇਆ?
ਹਾਂਜੀ।
ਅਮਨਜੋਤ ਮੱਖਣ ਸਿੰਘ ਦੇ ਲਿੰਕ 'ਚ ਕਿੱਦਾਂ ਆਇਆ?
ਕਿੱਦਾਂ ਟਾਈ ਅਪ ਹੋਇਆ ਇਹਨਾਂ ਦਾ ਆਪਸ ਚ, ਕਿੱਦਾਂ?
ਟਾਈ ਅਪ ਕਿੱਦਾਂ ਹੋਇਆ ਦੋਨਾਂ ਦਾ?
ਐਕਚੁਅਲੀ ਅਮਨਜੋਤ ਹੈ, ਉਹ ਮੱਖਣ ਸਿੰਘ ਦਾ ਬੇਟਾ ਹੀ ਹੈਗਾ ਜੀ।
ਜੀ, ਇਹ ਬਾਹਰ ਇਹ ਬਾਹਰਲਾ ਨੰਬਰ ਕੀ ਹੈ ਉਹਦੇ ਫਾਦਰ ਨੇ?
ਅਮ ਬਾ- ਜਿਹੜਾ ਜਿਹੜਾ ਅਮਨਜੋਤ ਹੈ, ਉਹ ਜੋ ਜਿਹੜਾ ਨੰਬਰ ਉਹ ਕੋਲ ਆਇਆ, ਉਹ ਅਮਨਜੋਤ ਕੋਲ ਹੈਗਾ ਆ ਨੰਬਰ।
ਹੁਣ ਤੱਕ ਕਿੰਨੀਆਂ ਵਾਰਦਾਤਾਂ ਜਿਹੜੀਆਂ ਥ੍ਰੈਟ ਕੋਲਾਂ ਦੀਆਂ?
ਨਹੀਂ, ਹਲੋ ਹਲੇ ਤੱਕ ਤੋਂ ਅ, ਇਹਦੇ ਚ ਹੋ ਕੋਈ ਇਹਨਾਂ ਦਾ ਸਾਹਮਣੇ ਨਹੀਂ ਆਇਆ। ਬਾਕੀ ਅਸੀਂ ਪੁੱਛਗਿੱਛ ਕਰਾਂਗੇ ਕਿ ਵੀ ਕੇਸ।
ਕੋਈ ਗੈਂਗ ਨਾਲ ਵੀ ਸਮਰਥਨ ਹੈ?
ਨਹੀਂ ਨਹੀਂ ਐਜ਼ ਆਫ now ਤੋਂ ਅ, ਇਹਨਾਂ ਦਾ ਕੋਈ ਗੈਂਗ ਨਾਲ ਕੋਈ ਰਿਲੇਸ਼ਨ ਸਾਹਮਣੇ ਨਹੀਂ ਆਇਆ ਜੀ।
ਮੱਖਣ ਦੀ ਬੈਕਗ੍ਰਾਉਂਡ ਕੀ ਹੈ?
ਜਿਹੜਾ ਤੁਸੀਂ ਉਹ ਮੱਖਣ ਸਿੰਘ
ਕੀ ਕੰਮ ਕਰਦਾ?
ਬੈਕਗ੍ਰਾਉਂਡ
ਗ੍ਰਿਫਤਾਰ ਕੀਤਾ ਹੈ,
ਆ
ਕੀ ਹੈਗੀ ਆਪਣੀ?
ਇਹਨੇ ਉਹਦੇ ਕੋਲੋਂ ਪੈਸੇ ਕਲੈਕਟ ਨਹੀਂ ਕਰਨੇ ਸੀਗੇ?
ਨਹੀਂ ਨਹੀਂ ਉਹ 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 ਦਾ that is a subject to investigation ਕਿ ਬਈ ਅਭੀ ਕੀ ਕੀ ਹੋਣਾ ਸੀ, ਕੀ ਨਹੀਂ ਹੋਣਾ ਸੀ, ਉਹ ਅਸੀਂ
ਫਿਰ ਉਹਦਾ ਕੀ ਪਾਰਟ ਇਹਦੇ ਚ ਆਇਆ ਜਿਹਨੂੰ ਆਪਾਂ ਗ੍ਰਿਫਤਾਰ ਕੀਤਾ?
ਦੇਖੋ, ਉਹਦਾ ਉਹਦਾ ਮੇਨ ਪਾਰਟ ਹੈ ਕਿ ਉਹ ਹਲੇ ਤੱਕ ਜਿਹੜਾ ਕੇਸ ਦੇ ਵਿੱਚ ਹੈ, ਉਹ ਬੈਨੀਫੀਸ਼ੀਅਰੀ ਰਿਹਾ ਹੈਗਾ, ਉਹਨੂੰ ਇਸ ਬਾਰੇ ਪਤਾ ਸੀ। ਬਾਕੀ ਇਹਨੇ ਕੀ ਕਰਨਾ ਸੀ, ਉਹ ਅਸੀਂ ਅ, ਜਿਹੜਾ ਹੈਗਾ ਇਨਵੈਸਟੀਗੇਸ਼ਨ ਚ ਦੇਖ ਰਹੇ ਨੇ।
ਸਰ, ਮੱਖਣ ਦੀ ਬੈਕਗ੍ਰਾਉਂਡ ਕੀ ਹੈ? ਕੀ ਕੰਮ ਕੀ ਕਰਦਾ ਸਰ?
ਕੀ ਕੰਮ ਕੀ ਕਰਦੇ ਆ, ਬੈਕਗ੍ਰਾਉਂਡ ਕੀ ਹੈ?
ਜੀ, ਮੱਖ- ਮੱਖਣ is basically farmer.